ਕਮਿਸ਼ਨਰ ਆਫਿਸ ਆ ਕੇ ਬੈਠੇ ਹੋ ਕੀ ਕਾਰਨ ਹੈ ਕਿ ਤੁਹਾਨੂੰ ਇੱਥੇ ਆਣਾ ਪਿਆ ਦੇਖੋ ਜੀ ਜਿਸ ਪ੍ਰਕਾਰ ਦੀਆਂ ਜ਼ਬਰਦਸਤੀਆਂ ਔਰ ਤੱਕੇਸ਼ਾਈ ਕੱਲ ਹੋਈ ਸਾਨੂੰ ਤਾਂ ਇਹ ਸ਼ੰਕਾ ਸੀ ਕਿ ਵਿਸਤਕਾਰੀ ਨਹੀਂ ਸੀ ਸਰਕਾਰ ਮਸ਼ੀਨਰੀ ਦਾ ਇਸਤੇਮਾਲ ਆਪ ਦੇ ਧੰਨ ਦਾ ਇਸਤੇਮਾਲ ਬਲ ਦਾ ਇਸਤੇਮਾਲ ਮੁੱਖ ਮੰਤਰੀ ਸਾਹਿਬ ਅਧਿਕਾਰੀ ਰਹੇ ਸੀ ਲੇਕਿਨ ਕੱਲ ਤਾਂ ਫਿਰ ਹੱਦ ਮੁਕਾਤੀ दारू ਦੇ ਟਰੱਕਾਂ ਦੇ ਟਰੱਕ ਸੂਟਾਂ ਦੇ ਟਰੱਕਾਂ ਦੇ ਟਰੱਕ ਔਰ ਗੁੰਡਿਆਂ ਨੂੰ ਰੋਲ ਦਵਾ ਦਵਾ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਔਰ ਸ਼ਰੇਆਮ ਪੈਸਾ ਵੰਡਿਆ ਗਿਆ ਔਰ ਅੱਜ ਸਾਨੂੰ ਇਹ ਡਰ ਸੀਗਾ ਕਿ ਬੂਥਾਂ ਤੇ ਅੱਜ ਕਬਜ਼ਾ ਕਰਨਗੇ ਕਿਉਂਕਿ ਸਾਰਾ ਪ੍ਰਸ਼ਾਸਨ ਤੇ ਸਾਰੇ ਕੁਝ ਮਿਲਿਆ ਹੋਇਆ ਹੈ ਬੜੇ ਲੇਟ ਅਸੀਂ ਇਤਲਾ ਦਿਨ ਤੋਂ ਬਾਅਦ ਫੈਸਲਾ ਇਲੈਕਸ਼ਨ ਕਮਿਸ਼ਨ ਨੇ ਲਿਆ ਕਿ ਭਾਨੇ ਨੂੰ ਦੁਆਰੇ ਹੋਰੀ ਪਰੋਲ ਖਤਮ ਕੀਤੀ ਅਸੀਂ ਸਾਰੇ ਉਹ ਡਰ ਦੀ ਕੀ ਨਹੀਂ ਕਰਦੀ ਅਸੀਂ ਇਸ ਕਰਕੇ ਇੱਥੇ ਆਏ ਕਿ ਅਗਰ ਕਿਸੇ ਪ੍ਰਕਾਰ ਦਾ ਬੂਥ ਕੈਪਚਰਿੰਗ ਹੋ ਕਿ ਸਾਡੇ ਵਰਕਰ ਕਹਿ ਰਹੇ ਸੀ ਬੂਥ ਕੈਪਚਰਿੰਗ ਕਰਨਗੇ ਕਿ ਅਗਰ ਕਿਸੇ ਨੇ ਬਹੁਤ ਸਾਰੇ ਬਾਹਰਲੇ ਸਾਥੀ ਹੁਣ ਬੈਠੇ ਆ ਕਿ ਕਿਸੇ ਨੇ ਬੂਥ ਕੈਪਚਰਿੰਗ ਕੀਤੀ ਅਸੀਂ ਪੁਲਿਸ ਨੂੰ ਉਤਲਾਹ ਦੇਾਂਗੇ ਜੇ ਪੁਲਿਸ ਨੇ ਕੁਝ ਨਾ ਕੀਤਾ ਤਾਂ ਫਿਰ ਅਸੀਂ ਲੋਗ ਉੱਥੇ ਜਾਵਾਂਗੇ ਹਾਲਾਂਕਿ ਅਸੀਂ ਅਧਿਕਾਰ ਨਹੀਂ ਹੈ ਸਾਡਾ ਲੇਕਿਨ ਸਾਨੂੰ ਜਾਣਾ ਪਏਗਾ ਅਸੀਂ ਪਿੱਛੇ ਨਹੀਂ ਹਟਾਂਗੇ ਕਿ ਅਗਰ ਕੋਈ ਸਾਡੇ ਸਾਡੇ ਬੰਦਿਆਂ ਨਾਲ ਧੱਕਾ ਤੇ ਜ਼ੁਸਤੀ ਕਰੇਗਾ ਸੋ ਇਸ ਕਰਕੇ ਅਸੀਂ ਸਾਰੇ ਲੋਗ ਮੈਂ 베ਰੀ ਸਾਹਿਬ ਸੁਖਿੰਦਰ ਜੀ ਸਾਡੇ ਰਜਿੰਦਰ ਜੀ ਬਲਰਾਜ ਠਾਕੁਰ ਜੀ ਦਈਆ ਸਾਹਿਬ सोनू ਢੇਸੀ ਜੀ ਅਸੀਂ ਇੱਥੇ ਆ ਕੇ ਪਹਿਰਾ ਦੇ ਰਹੇ ਹਾਂ ਵੀ ਅਗਰ ਕੋਈ ਐਸੀ ਘਟਨਾ ਵਾਪਰੀ ਤਾਂ ਫਿਰ ਅਸੀਂ ਇੱਥੋਂ ਜਾਵਾਂ ਕਿਸੇ ਅਧਿਕਾਰੀ ਨਾਲ ਅੱਜ ਹੁਣ ਤੱਕ ਕੋਈ ਗੱਲਬਾਤ ਹੋਈ ਹੈ ਕੋਈ ਮਿਲਿਆ ਅਧਿਕਾਰੀ ਦਾ ਨਹੀਂ ਕੋਈ ਨਹੀਂ ਮਿਲਿਆ ਕਮਿਸ਼ਨਰ ਦਾ ਇੱਥੇ ਰੀਡਰ ਆਇਆ ਸੀ ਉਹ ਕਹਿੰਦੇ ਕਮਿਸ਼ਨਰ ਸਾਹਿਬ ਪੁੱਛਦੇ ਐ ਮੈਂ ਕਿਹਾ ਜੀ ਅਸੀਂ ਇੱਥੇ ਬੈਠੇ ਹਾਂ ਅਗਰ ਲੋੜ ਪਈ ਤਾਂ ਉਹਨਾਂ ਨੂੰ ਅਸੀਂ ਜ਼ਰੂਰ ਪਰ ਸਾਡੀ ਕਮਿਸ਼ਨਰ ਸਾਹਿਬ ਨੂੰ ਇਤਲਾਹ ਦੇ ਦਿਓ ਵੀ ਕਿਸੇ ਪ੍ਰਕਾਰ ਦੀ ਉਨਨੀ 21 ਹੋ ਗਈ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇੱਕ ਵੀਡੀਓ ਵੀ ਅੱਜ ਸਾਹਮਣੇ ਆਇਆ ਛੇਤਲਗਰਾਲ ਨੇ ਲਾਈਵ ਹੀ ਕੀਤਾ ਸੀਗਾ ਤੇ ਕੁਝ ਲੋਕ ਜਿਹੜੇ ਆਮ ਆਦਮੀ ਪਾਰਟੀ ਉਹ ਜਿਹੜਾ ਬੀ ਲੈਨ ਆਉਂਦੇ ਹੁੰਦੇ ਆਮ ਆਦਮੀ ਪਾਰਟੀ ਦੇ ਪਿਛਲੀ ਵਾਰੀ ਫਲੋਰ ਬੀ ਲੈਨ ਆਏ ਹੋਏ ਸੀਗੇ ਇਹਨਾਂ ਦੇ ਸਾਰੇ ਬੰਦੇ ਕਿੱਥੇ ਸ਼ਾਹਕੋਟ ਨਹੀਂ ਸ਼ਾਹਕੋਟ ਸ਼ਾਹਕੋਟ ਨਹੀਂ ਫਲੋਰ ਲਾੜੀ ਨੇ ਫੜੇ ਸੀ ਕੋ ਫਲੋਰ ਫੜੇ ਸੀ ਹਾਂਜੀ ਹਾਂਜੀ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬਾਹਰੋਂ ਇਹਨਾਂ ਕੋਲੇ

ਤੇ ਇਸੇ ਵੰਨਨ ਤੇ ਆ ਗਏ ਰੁਝਾਨਤਾ ਹੁਣ ਦਿਸ ਜਾਂਦਾ ਹੈ ਲੱਗ ਰਿਹਾ ਇਸ ਵਾਰ ਕਾਂਗਰਸ ਸੀਟ ਕੱਢੇਗੀ ਕਿਉਂਕਿ ਲੱਗਦਾ ਨਹੀਂ ਇਹ ਕੱਢਾਂਗੇ ਬਾਬਾ ਜੀ ਕਿਰਪਾ ਕਰਨ